ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਆਪਾਂ ਲੈ ਕੇ ਚੱਲੇ ਆ ਕਣਕ ਮੰਡੀ ਤੇ ਹੋ ਗਿਆ ਵੇਲ ਉੱਥੇ। ਕਹਿੰਦੇ ਲਿਆਓ ਟਰਾਲੀਆਂ, ਇੱਕ ਸਵੇਰੇ ਲੈ ਗਏ, ਇੱਕ ਕੱਲ੍ਹ ਵੇਚ ਆਏ ਤੀ ਤੇ ਅੱਜ ਚੱਲੇ ਆ ਲੈ ਕੇ। ਪਹਿਲਾਂ ਵੇਲ ਨਹੀਂ ਤੀ, ਇੱਕ ਹਫ਼ਤਾ ਭਰ ਕੇ ਖੜਾ ਰੱਖੀਆਂ, ਕਹਿੰਦੇ ਵਿਹਲੇ ਟਾਈਮ ਤੋਲ ਦਾਂਗੇ। ਚਲੋ ਹੁਣ ਚੱਲਦੇ ਹਾਂ ਆਪਾਂ ਲੈ ਕੇ ਟਰਾਲੀ ਬਵੰਜਾ ਦਸ ਮਗਰ, ਜਿਹੜੀ ਪਿੰਡ ਵਾਲੀ ਵੱਢੀ ਤੀ ਉਹ ਹੈ ਇਹਦੇ ਵਿੱਚ। ਇਹ ਪਹੁੰਚ ਗਏ ਆੜਤ ਤੇ ਆਪਾਂ, ਛਿਆਹਠ ਨੰਬਰ ਲੱਗਦਾ ਪੱਖਾ ਦੇਖੋ, ਦੂਆ ਟਰੈਕਟਰ ਆ ਖੜਾ ਪੰਜਾ ਵੀਹ। ਬਸ ਬੋਰੀਆਂ ਚੱਕਣ ਦਾ ਰਹਿ ਗਿਆ ਤੇ ਕਣਕ ਤਾਂ ਹੁਣ ਟਾਮੀ ਟੱਲੀ ਆਉਂਦੀ ਆ, ਨਿਬੜ ਗਿਆ ਕੰਮ। ਤੇ ਕੀ ਕਹਿਣਾ, ਸਾਰੀ ਦਿਹਾੜੀ ਇੱਕ ਦੋ ਟਰਾਲੀਆਂ ਕਿਸੇ ਦੇ ਆਉਂਦੀਆਂ ਨੇ, ਜਿਹੜੀ ਕੋਈ ਮਾੜੀ ਮੋਟੀ ਪਛੇਤੀ ਆ, ਨਹੀਂ ਤਕਰੀਬਨ ਕੰਮ ਲਵੇ ਹੀ ਲੱਗ ਗਿਆ, ਜਾਂ ਕਿਸੇ ਨੇ ਭਰ ਕੇ ਖੜਾਈਆਂ ਵੀ ਨੇ, ਜਿੱਦਾਂ ਵੀ ਹੈਗਾ। ਵੀ ਹਰੇਕ ਸਾਲ ਮਾੜੀ ਮੋਟੀ ਅਪਗ੍ਰੇਡ ਹੋਈ ਜਾਂਦੀ ਆ ਪੱਖਿਆਂ ਦੇ ਵਿੱਚ, ਤੇ ਹੁਣ ਪੀਪਾ ਚੱਕ ਕੇ ਨਹੀਂ ਪਾਉਣਾ ਪੈਂਦਾ, ਕਣਕ ਲਵੇ ਲਾਈ ਜਾਂਦੇ ਨੇ ਤੇ ਆਪਣੇ ਆਪ ਵਿੱਚ ਜਾਈ ਜਾਂਦੀ ਆ। ਦੇਖੋ ਐਲੀਵੇਟਰ ਲੱਗ ਗਿਆ, ਕੰਬਾਈਨ ਵਾਲਾ ਹੀ ਸਿਸਟਮ ਹੈ ਵੀ। ਤੇ ਲਹਿਦਾ ਮੋਟਰ ਚੱਲਦੀ ਆ ਤੇ ਪੱਖੇ ਤੇ ਲਹਿਦਾ ਚੱਲਦੀ ਆ, ਕਿਉਂਕਿ ਲਹਿਦਾ ਲਹਿਦਾ ਨੇ, ਇਹ ਟਾਇਰ ਲੱਗੇ ਹੋਏ ਨੇ, ਜਿੱਥੇ ਮਰਜ਼ੀ ਲਿਜਾ ਸਕਦੇ ਹੋ ਤੁਸੀਂ, ਜਿਹੜੇ ਮਰਜ਼ੀ ਪੱਖੇ ਨਾਲ ਲਾ ਸਕਦੇ ਹੋ। ਗੁਰਦੀਪ ਵਾਲਿਆਂ ਦਾ ਬਣਿਆ ਵਾ ਇਹ, ਆਹ ਨੰਬਰ ਹੈ ਇਹਨਾਂ ਦਾ। ਲਾਤੀ ਕਣਕ ਟਾਕੀ ਰਾਹੀਂ, ਇਹੀ ਟਰਾਲੀ ਰਹਿੰਦੀ ਆ ਆਪਣੀ ਪੱਖਾ ਲੱਗਣ ਤੋਂ, ਦੂਈਆਂ ਦੂਸਰੀ ਨੂੰ ਪੱਖਾ ਲੱਗ ਗਿਆ ਤੇ ਰਿੰਪਾ ਬਾਈ ਪਹੁੰਚ ਗਿਆ, ਬੜਗੁੱਜਰਾਂ ਵਾਲਾ ਆ ਜਾਂਦਾ। ਲਓ ਜੀ ਮਿੱਤਰੋ, ਨਵੇਂ ਮਕਾਨ ਦਾ ਕਰੋ ਛੱਤਾਂ ਦਾ ਡਿਜ਼ਾਈਨ ਚੈੱਕ, ਤੇ ਕੰਮ ਚੱਲਦਾ ਡਾਊਨ ਸੀਲਿੰਗ ਦਾ ਤੇ ਪੁਣਿਆ ਪਿਆ ਸਾਰਾ। ਇਹ ਹੈਗੀ ਹੈ ਜੀ ਰਸੋਈ, ਰਸੋਈ ਵੀ ਕਰਾਤੀ ਡਾਊਨ ਸੀਲਿੰਗ ਤੇ ਉਰੇ ਲੱਗਣੀ ਹੈ ਚਿਮਨੀ। ਆਹ ਹੈਗੀ ਆ ਜੀ ਲੌਬੀ। ਚੱਲੀ ਜਾਂਦਾ ਕੰਮ ਕਾਰ ਤੇ ਖਿੱਚਿਆ ਪਿਆ। ਨਾਲ ਆ ਗਏ ਅੱਜ ਤਾਰਾਂ ਵਾਲੇ, ਬਿਜਲੀ ਦੀਆਂ ਤਾਰ ਪਾਉਣੀ ਆ ਸਾਰੀ ਆਪਾਂ ਹੈਵਲ ਦੀ।
ਫੋਰਮੈਨ ਸਾਹਿਬ ਖੜੇ ਨੇ। ਹੁਣ ਗਰਮੀ ਤੁਹਾਨੂੰ ਪਤਾ ਵੀ ਹਲੇ ਅੰਦਰ ਕੋਈ ਪੱਖਾ ਨਹੀਂ, ਕੁਛ ਨਹੀਂ ਹੈਗਾ, ਇਸ ਕਰਕੇ ਫਿਰ ਐਦਾਂ ਹੀ ਕੰਮ ਕਰਨਾ ਪੈਣਾ। ਤੇ ਜਾਲ ਵਿਛਾ ਲਿਆ ਤਾਰਾਂ ਦਾ। ਕਿੰਨੀਆਂ ਕੁ ਪੈਣੀਆਂ ਨੇ ਇਹ 'ਚ? ਤਾਂ ਲਾਈਟਾਂ ਲੂਟਾਂ ਬਹੁਤ ਲੱਗਣਗੀਆਂ ਹਨਾ?
ਇਹ 'ਚ ਜੀ ਹੈਗੀਆਂ ਨੇ ਪੰਦਰਾਂ ਲਾਈਟਾਂ।
ਵਾਹਿਗੁਰੂ, ਆ ਇੱਕ ਕਮਰੇ ਦੇ ਵਿੱਚ ਪੰਦਰਾਂ ਲਾਈਟਾਂ ਨੇ ਆ ਇਹਦੇ ਵਿੱਚ ਡਾਊਨ ਸੀਲਿੰਗ 'ਚ। ਬਹੁਤ ਜਾਲ ਪਾ ਦੇਗਾ ਤਾਰਾਂ ਦਾ। ਬੱਲੇ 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 ਬੱਲੇ। ਫੋਰਮੈਨ ਕਿੱਥੇ ਕੰਮ ਕਰਦਾ ਤੂੰ? ਕਿਹੜੀ ਦੁਕਾਨ ਆ ਤੇਰੀ ਮੇਨ? ਨੰਬਰ ਬੋਲ ਆਪਦਾ।
ਇਹ ਗੋਬਿੰਦਗੜ੍ਹ ਰੋਡ ਜੀ, ਅਮਲੋਹ।
ਅਮਲੋਹ। ਨੰਬਰ ਕੀ ਆ?
ਨੰਬਰ ਹੈ ਉਨਾਨਵੇਂ ਛੇ ਪਚਾਸੀ ਜ਼ੀਰੋ ਜ਼ੀਰੋ ਅੱਠ ਸੌ ਬਿਆਲੀ।
ਜੇ ਕਿਸੇ ਵੀਰ ਨੇ ਆਪਣਾ ਮਕਾਨ ਦਾ ਕੰਮ ਕਰਾਉਣਾ ਹੈ, ਬਿਜਲੀ ਦਾ, ਤਾਰਾਂ ਦਾ, ਜੋ ਵੀ ਫਿਟਿੰਗ A to Z ਕੰਮ ਕਰਦਾ ਵੀਰ। ਆਪਾਂ ਸਾਰੇ ਮਕਾਨ ਦਾ ਨੂੰ ਠੇਕਾ ਦਿੱਤਾ ਹੋਇਆ। ਪਹਿਲਾਂ ਪਾਈਪਾਂ ਪੂਪਾਂ ਕੰਧ 'ਚ ਜੋ ਵੀ ਬੋਰਡ ਬਾਰਡ ਲਾਏ ਨੇ, ਸਾਰਾ ਇਹ ਨਹੀਂ ਕਰਿਆ ਤੇ ਹੁਣ ਫਿਟਿੰਗ ਦਾ ਕੰਮ ਚੱਲ ਰਿਹਾ। ਕਿੰਨੇ ਐਮਐਮ ਦੀ ਜ਼ਿਆਦਾ ਤਾਰ ਪੈ ਰਹੀ ਹੈ ਇਹਦੇ 'ਚ?
ਇਹ ਢਾਈ ਜੀ।
ਢਾਈ ਐਮਐਮ ਦੀ ਪਾ ਰਹੇ ਆ। ਜਿਹੜੀ ਏਸੀ ਨੂੰ ਪਾਉਣੀ ਆ ਉਹ?
ਉਹ ਚਾਰ ਐਮ ਐਮ।
ਉਹ ਜਿਹੜੀ ਏਸੀ ਨੂੰ ਪਾਉਣੀ ਆ, ਉਹ ਚਾਰ ਐਮਐਮ ਦੀ ਪਾਉਣੀ ਆ, ਬਾਕੀ ਢਾਈ ਦੀ ਪੈ ਰਹੀ ਆ ਸਾਰੀ ਉਹ ਹੈਵਨ। ਤੇ ਆਹ ਕਮਰੇ 'ਚ ਵੀ ਹੋ ਗਿਆ ਕੰਮ। ਸਾਰੇ ਕੰਮ ਨਾਲੋਂ ਨਾਲ ਚੱਲਦੇ ਨੇ, ਤੁਹਾਨੂੰ ਦਿਖਾਉਂਦੇ ਆ ਜੀ ਮਿੱਤਰੋ। ਜਿਹੜਾ ਬਾਹਰ ਆਪਣਾ ਵਿਹੜਾ ਖੁੱਲਾ, ਇਹਦਾ ਕੰਮ ਚੱਲ ਪਿਆ ਪੱਥਰ ਲਵਾਈ ਦਾ। ਇਹਦੇ ਵਿੱਚ ਆਪਾਂ ਨੇ ਥੋੜਾ ਜਿਹਾ ਛੋਟੇ ਪੀਸ ਲਾਏ ਨੇ। ਇਹ ਹੈਗੇ ਫੁੱਟ ਬਾਈ ਡੇਢ ਫੁੱਟ,
ये पौने दो ਫੁੱਟ, ਇੱਕੀ ਇੰਚੀ।
ਪੌਣੇ ਦੋ ਫੁੱਟ, ਇੱਕੀ ਇੰਚੀ ਦੇ ਨੇ ਸਾਰੇ ਹੀ। ਮੇਨ ਪੱਥਰ ਵਾਲਾ ਫੋਰਮੈਨ ਆ ਬੈਠਾ ਹੈ। ਨੰਬਰ ਬੋਲੋ ਤੁਹਾਡਾ ਕੀ ਹੈ, ਕਿੱਥੇ ਕੰਮ ਕਰਦੇ ਹੋ?
ऐसे करने रहता हूँ मैं तो सब जगह काम करता हूँ।
ਨੰਬਰ ਕਿੰਨਾ ਹੈ?
Nine eight double seven one six eight seven zero six.
ਹਾਂ ਹਾਂ ਜਿਹੜੇ ਕਿਸੇ ਵੀਰ ਨੇ ਕੰਮ ਕਰਾਉਣਾ ਪੱਥਰ ਦਾ, ਜਿੱਡੀ ਮਰਜ਼ੀ ਵੱਡੀ ਕੋਠੀ ਹੋਵੇ, ਪੂਰਾ ਘੈਂਟ ਕੰਮ ਕਰਦਾ। ਜਦ ਆਪਣੀ ਜਦ ਸਮਝ ਲਓ ਸਾਡਾ ਕੰਮ ਮੁੱਕ ਗਿਆ, ਗ੍ਰੈਂਡ ਗ੍ਰੇਡਿੰਗ ਹੋ ਗਈ ਸਾਰੀ ਇਹਦੀ, ਰਗੜਾਈ ਕਹਿੰਦੇ ਨੇ ਜਿਹਨੂੰ, ਉਹ ਤੋਂ ਬਾਅਦ ਤੁਹਾਨੂੰ ਫੇਰ ਦਿਖਾਵਾਂਗੇ ਵੀ ਕਿੰਨੀ ਵਧੀਆ ਫਿਨਿਸ਼ਿੰਗ ਤੇ ਕਿੰਨਾ ਘੈਂਟ ਕੰਮ ਕੀਤਾ।
एक बार सेवा का मौका दो हमें भी, बढ़िया पत्थर लगाएंगे डूंगरी दा।
ਤੇ ਹੁਣ ਤੁਹਾਨੂੰ ਪਤਾ ਵੀ ਸਾਰੇ ਪੱਥਰ ਦੇ ਉੱਤੇ ਰੇਤਾ ਪਿਆ, ਹਲੇ ਸਫਾਈ ਨਹੀਂ ਹੈਗੀ, ਫੇਰ ਦਿਖਾਵਾਂਗੇ ਤੁਹਾਨੂੰ ਐਨ ਪੂਰਾ ਘੈਂਟ ਆ। ਇਹ 'ਚ ਵੀ ਇਹ ਕਮਰਾ ਜੀ, ਬੈੱਡਰੂਮ ਉੱਪਰ ਵਾਲਾ, ਇਹਦਾ ਵੀ ਚੱਲਦਾ ਕੰਮ। ਮਿੱਤਰੋ ਤਾਰ ਜਾਂਦੀ ਆ, ਦੇਖੋ ਇਦਾਂ ਆ ਦੇ ਖਿੱਚਦਾ ਵੀਰ ਇੱਧਰੋਂ, ਉਹਦੇ ਤਾਰ ਖਿੱਚ ਰਿਹਾ ਉੱਧਰੋਂ ਉਹਦੇ ਪਲਾਸ ਨਾਲ, ਤੇ ਇੱਧਰੋਂ ਰੋਲ ਜਾਈ ਜਾਂਦੇ ਨੇ। ਆਹ ਦੇਖੋ ਬਹੁਤ ਤਾਰ ਆ ਉਰੇ ਇਕੱਠੀ ਹੋ ਗਈ, ਦੇਖੋ ਤੁਸੀਂ ਜਾਲ ਖਾਈ ਬਣ ਗਿਆ ਇੱਕ ਕਿਸਮ ਦਾ।
ਇੱਕ ਮਿੰਟ, ਚੱਲ। ਚੱਲ ਚੱਲ ਚੱਲ, ਇਹ ਬਲਾ ਝੂਟਾ ਮਾਰੀ ਮੈਂ ਮੈਂ ਕਿਹਾ ਚੱਲ ਜਾਣਾ ਹੈ ਨਹੀਂ ਨਹੀਂ, ਇੱਕ ਵਾਰੀ ਨਹੀਂ ਕਰਨਾ, ਟਾਈਮ ਹੋ ਯਾਰ। ਚੱਲ ਹਾਂ ਚੱਲ।
ਆਹ ਨਿਕਲ ਗਈ ਮਾਰੇ ਇਧਰ ਨਹੀਂ।
ਇੰਨੀ ਮਿੱਟੀ ਮਿੱਟੀ ਆ ਵੀਰੇ ਇੱਥੇ।
ਹਾਂਜੀ, ਕਣਕ ਦਾ ਨਿਬੜ ਗਿਆ ਸੀਗਾ ਜੀ ਕੰਮ ਕਾਰ, ਤੇ ਹੁਣ ਆਪਣੀ ਕਿਹੜੀ ਆ ਇਹ ਏਸੀ ਵਾਲੀ, ਜੱਸੇ ਬਾਈ ਫੋਰਮੈਨ ਵਾਲੀ ਤੇ ਲਾਡੀ ਬਾਈ ਦੋਏ ਲੱਗੇ ਹੋਏ ਨੇ ਸਫਾਈ ਕਰਨ। ਬੜੀ ਛੇਤੀ ਟਾਈਮ ਨਾਲ ਲੱਗੇ ਨੇ, ਸਮਝ ਨਹੀਂ ਆਈ ਵੀ ਹਿੰਮਤ ਨਾਲ ਕਰਦੀ ਹੈ ਕਹਿੰਦੇ। ਆ ਜੋੜਾਂ ਜਾੜਾਂ ਚੋਂ ਕੱਢਦੀ ਲਾਡੀ ਬਾਈ ਚੰਗੀ ਤਰ੍ਹਾਂ ਪ੍ਰੈਸ਼ਰ ਨਾਲ। ਜਾਓ ਜਾਓ, ਉਹਨੂੰ ਗਿੱਲਾ ਹੋ ਜਾਣਾ, ਦੇਖ ਕੇ ਜਾਈ। ਤਰੋ ਆਪਾਂ ਆਏ ਆਂ ਸਹੌਲੀ ਪਾਣੀ ਕਰਨ ਮੱਕੀ ਨੂੰ। ਇਦਾਂ ਦੀ ਖੜੀ ਆ ਉਰੇ ਮੱਕੀ, ਤੇ ਆਹ ਏਰੀਆ ਹਲੇ ਸਾਰਾ ਤੁਹਾਡੇ ਸਾਹਮਣੇ ਆ, ਦੇਖੋ ਜਿੰਨਾ ਵੀ ਖੜਾ ਤੂੜੀ ਬਣਾਉਣ ਤੋਂ ਰਹਿੰਦਾ, ਨਾੜੇ ਨਾੜ ਪਿਆ। ਇਸ ਵਾਰ ਤੂੜੀ ਦੀ ਇੰਨੀ ਬੇਕਦਰੀ ਆ। ਇੱਕ ਰੀਪਰ ਆ ਚੱਲਿਆ ਉਰੇ ਆ ਕੇ ਅੰਬ ਕੋਲ, ਆ ਪਰਲੀ ਸਾਈਡ ਚੱਲਦਾ, ਨਹੀਂ ਤਕਰੀਬਨ ਸਾਰਾ ਹੀ ਉਦਾਂ ਹੀ ਖੜਾ। ਘੱਟੋ ਘੱਟ ਸੌ ਤੋਂ ਪਲੱਸ ਹੋਣਾ ਉਰੇ ਕਿੱਲਾ ਘੱਟੋ ਘੱਟ। ਇੱਥੇ ਤੱਕ ਆ ਦੇਖ ਲਓ। ਕਿਸਾਨ ਭਰਾ ਉਈਓ ਨਹੀਂ ਬਣਾ ਰਹੇ, ਤੂੜੀ ਬਣਾਉਣੀ ਚਾਹੀਦੀ ਹੈ ਕਿਉਂਕਿ ਇਹ ਕਿਹੜਾ ਖਰਾਬ ਹੁੰਦੀ ਹੈ। ਚੰਗੀ ਤਰ੍ਹਾਂ ਢੱਕ ਕੇ ਜਾਂ ਮਕਾਨ ਚ ਪਾਈ ਹੋਵੇ ਜਾਂ ਧਾੜ ਲਾਈ ਹੋਵੇ, ਇਹਦਾ ਕੀ ਜਾਂਦਾ, ਐਤਕੀ ਨਹੀਂ ਕੰਮ ਆਊ, ਅਗਲੇ ਸਾਲ ਕੰਮ ਆਜੂ। ਜ਼ਰੂਰੀ ਹੈ ਮਿੱਤਰੋ ਬਣਾਉਣੀ ਇਹ, ਆਪੋ ਆਪਦੇ ਪਲਾਟਾਂ ਦੀ ਜ਼ਰੂਰ ਬਣਾਓ। ਨਹੀਂ ਉਹ ਵੀਰਾਂ ਨੂੰ ਦੇ ਦਿਓ ਜਿਹੜੇ ਵੀਰਾਂ ਦੀ ਕਣਕਾਂ ਸੜ ਗਈਆਂ, ਤੂੜੀਆਂ ਸੜ ਗਈਆਂ, ਉਹਨਾਂ ਨੂੰ ਮੈਸੇਜ ਲਾ ਦਿਓ ਵੀ ਤੁਸੀਂ ਲੈ ਜਾਓ ਬਣਾ ਕੇ ਜੇ ਆਪ ਨਹੀਂ ਬਣਾਉਣੀ। ਸਾਢੇ ਅੱਠ ਕੁ ਦਾ ਟਾਈਮ ਹੈ। ਅੱਜ ਬਹੁਤ ਜ਼ਿਆਦਾ ਹਵਾ ਚੱਲ ਪਈ ਸੱਜ ਰਹੀ ਸੁਬਾਹ ਹੀ। ਆ ਦੇਖੋ ਹਨੇਰੀ ਉਠਾ ਦੀ ਪਈ ਉਦਾਂ।
ਪਾਣੀ ਪੂਣੀ ਆਪਾਂ ਕਰਤਾ ਤੇ ਮੋਟਰ ਤੇ ਆ ਓਲੀ ਵਾਲੀ ਤੇ। ਇਹ ਤੋਂ ਬਾਅਦ ਚੱਲਦੇ ਆ ਪਿੰਡ ਨੂੰ। ਸਵੇਰੇ ਸਾਢੇ ਕੁ ਪੰਜ, ਛੇ ਕੁ ਵਜੇ ਦੇ ਗੇੜ, ਸੱਤ ਵਜੇ ਦੇ ਜਿੱਦਾਂ ਵੀ ਲੋਟ ਲੱਗਦਾ ਆ ਜਾਈਦਾ। ਜਿੱਦਾਂ ਆਪਣੇ ਪਲਾਟਾਂ ਨੂੰ ਪਾਣੀ ਛੱਡਿਆ ਹੁੰਦਾ ਵੀ ਇੰਨੇ ਕੁ ਟਾਈਮ 'ਚ ਭਰ ਜਾਣਗੇ, ਨੱਕਾ ਮਾਰ ਕੇ ਦੂਏ ਨੂੰ ਕਰਕੇ ਚਲੇ ਜਾਈਦਾ, ਦੂਸਰੇ ਦਿਨ ਭਰ ਕੇ ਫੇਰ ਅਗਲੇ ਨੂੰ ਕਰ ਜਾਈਦਾ। ਬਸ ਇੱਦਾਂ ਰੋਜ਼ਾਨਾ ਗੇੜੇ ਚੱਲੀ ਜਾਂਦੇ ਨੇ। ਬਾਕੀ ਤੁਹਾਨੂੰ ਪਤਾ ਹੁਣ ਪਾਣੀ ਤੇ ਹੀ ਆ, ਜਿੰਨਾ ਪਾਣੀ ਲਾ ਲੇਗੇ ਉਹ ਉਨੀ ਵਧੀਆ ਗੱਠ ਪਾੜੂਗੀ ਤੇ ਉਨੀ ਵਧੀਆ ਮੱਕੀ ਦਾ ਝਾੜ ਹੋਊਗਾ। ਹੁਣ ਪਾਣੀ ਦੇ ਸਿਰ ਤੇ ਹੀ ਆ ਬਸ। ਰੇਹਾਂ ਸਪਰੇਹਾਂ ਦਾ ਤੁਹਾਨੂੰ ਪਤਾ ਕੰਮ ਨਿਬੜਿਆ ਹੋਇਆ ਇਹਦੇ ਤੇ, ਕਿਉਂਕਿ ਕੱਦ ਕਾਠ ਪੂਰਾ ਕਰ ਗਈ ਮੱਕੀ, ਟੌਪ ਦੀ ਖੜੀ ਆ, ਫਸਟ ਕਲਾਸ ਆ। ਬਸ ਹੁਣ ਸੋਕਾ ਨਾ ਲੱਗ ਜਾ, ਜੇ ਸੋਕਾ ਲੱਗ ਗਿਆ ਸਮਝ ਲਓ ਝਾੜ ਘਟ ਜਾਣਾ। ਸਾਰਾ ਪਾਣੀ ਤੇ ਡਿਪੈਂਡ ਆ ਮੱਕੀ ਦਾ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ।